ਅੱਜ ਅਸੀਂ ਸਪੈਸ਼ਲ ਨਾਕਾਬੰਦੀ ਬਲਗਨ ਚੌਕ ਵਿਖੇ ਕੀਤੀ ਹੈ। ਇਹ ਨਾਕਾਬੰਦੀ ਦਾ ਪਰਪਸ ਹੈਗਾ, ਜਿਹੜੇ ਸ਼ਰਾਰਤੀ ਅਨਸਰ, ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੀ ਅਸੀਂ ਰੋਕ ਕੇ ਚੈਕਿੰਗ ਕਰਦੇ ਹਾਂ। ਜੇ ਕੋਈ ਕਿਸੇ ਕੋਲੇ ਆਪਣੇ ਕੋਲੇ ਟ੍ਰੈਫਿਕ ਸੰਬੰਧੀ ਜੇ ਕੋਈ ਇਸ਼ੂ ਆਉਂਦਾ ਹੈ ਜਾਂ ਉਹਨਾਂ ਕੋਲੇ ਪ੍ਰੋਪਰ ਉਹਨਾਂ ਦਾ ਦਸਤਾਵੇਜ਼ ਨਹੀਂ ਹੈਗੇ, ਤਾਂ ਅਸੀਂ ਉਹਦਾ ਟ੍ਰੈਫਿਕ ਚਲਾਨ ਇਸ਼ੂ ਕਰ ਰਹੇ ਹੈਗੇ ਹਾਂ। ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਮਾਨਯੋਗ ਡੀਐਸਪੀ ਦਸੂਹਾ ਸ਼੍ਰੀ ਹਰਕ੍ਰਿਸ਼ਨ ਜੀ ਦੇ ਜੇਰੇ ਨਿਗਰਾਨੀ ਅੱਜ ਅਸੀਂ ਸਪੈਸ਼ਲ ਨਾਕਾਬੰਦੀ ਬਲਗਨ ਚੌਕ ਵਿਖੇ ਕੀਤੀ ਹੈ। ਇਹ ਨਾਕਾਬੰਦੀ ਦਾ ਪਰਪਸ ਹੈਗਾ, ਜਿਹੜੇ ਸ਼ਰਾਰਤੀ ਅਨਸਰ, ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੀ ਅਸੀਂ ਰੋਕ ਕੇ ਚੈਕਿੰਗ ਕਰਦੇ ਹਾਂ। ਜੇ ਕੋਈ ਕਿਸੇ ਕੋਲੇ ਆਪਣੇ ਕੋਲੇ ਟ੍ਰੈਫਿਕ ਸੰਬੰਧੀ ਜੇ ਕੋਈ ਇਸ਼ੂ ਆਉਂਦਾ ਹੈ ਜਾਂ ਉਹਨਾਂ ਕੋਲੇ ਪ੍ਰੋਪਰ ਉਹਨਾਂ ਦਾ ਦਸਤਾਵੇਜ਼ ਨਹੀਂ ਹੈਗੇ, ਤਾਂ ਅਸੀਂ ਉਹਦਾ ਟ੍ਰੈਫਿਕ ਚਲਾਨ ਇਸ਼ੂ ਕਰ ਰਹੇ ਹੈਗੇ ਹਾਂ। ਤੇ ਬਾਕੀ ਜਿਹੜਾ ਮੇਨ ਹੈ ਤੇ ਸਾਡੀ ਸ਼ਿਫਟ ਨਾਕਾਬੰਦੀ ਜਾਂ ਸਪੈਸ਼ਲ ਨਾਕਾਬੰਦੀ ਦਾ ਇਹੀ ਪਰਪਸ ਹੁੰਦਾ ਹੈ ਵੀ ਜਿਹੜੇ ਵੀ ਏਰੀਆ ਦੇ ਵਿੱਚ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਨੱਥ ਪਾਈ ਜਾਵੇ ਤੇ ਆਮ ਪਬਲਿਕ ਦੀ ਸਹੂਲਤ ਲਈ ਵਧੀਆ ਉਪਰਾਲਾ ਹੋ ਸਕੇ। ਸੋ ਮੇਰੀ ਆ ਸਾਰੇ ਜਿਹੜੇ ਸ਼ਰਾਰਤੀ ਅਨਸਰਾਂ ਨੂੰ ਬੜੀ ਸਖਤ ਚੇਤਾਵਨੀ ਹੈ ਕਿ ਪੰਜਾਬ ਪੁਲਿਸ ਹਮੇਸ਼ਾ ਹੀ ਐਕਟਿਵ ਹੈ ਤੇ ਅਸੀਂ ਹੁਣ ਪੂਰੀ ਸਖਤੀ ਦੇ ਨਾਲ ਅਸੀਂ ਆਪਣੀ ਨਾਕਾਬੰਦੀ ਕੀਤੀ ਹੋਈ ਹੈ। ਜਾਂ ਤਾਂ ਆਪਣਾ ਇਹ ਏਰੀਆ ਛੱਡ ਕੇ ਇੱਥੋਂ ਜਿਹੜੇ ਹੈਗੇ ਆ ਚਲੇ ਜਾਣ, ਤੇ ਨਹੀਂ ਉਹਨਾਂ ਦੇ ਨਾਲ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਤੇ ਬਾਕੀ ਮੇਰੀ ਪਬਲਿਕ ਨੂੰ ਵੀ ਬੇਨਤੀ ਹੈ ਕਿ ਜੋ ਆਪਣੇ ਟ੍ਰੈਫਿਕ ਸੰਬੰਧੀ ਜਿੰਨੇ ਵੀ ਦਸਤਾਵੇਜ਼ ਬਣਦੇ ਆ, ਉਹ ਆਪਣੇ ਨਾਲ ਰੱਖਣ, ਤੇ ਨਹੀਂ ਉਹਨਾਂ ਦੇ ਅਸੀਂ ਚਲਾਨ ਇਸ਼ੂ ਕਰਾਂਗੇ।